ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਖਿਲਾਫ ਕਾਂਗਰਸ ਪਾਰਟੀ ਵੱਲੋਂ ਮੋਰਚਾ ਖੋਲ੍ਹਦਿਆਂ ਬਲਾਚੌਰ ਵਿਖੇ ਇੱਕ ਵੱਡੀ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਸ਼ਾਮਲ ਹੋਣ ਲਈ ਫਗਵਾੜਾ ਤੋਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ 'ਚ ਕਾਂਗਰਸੀ ਵਰਕਰਾਂ ਦਾ ਇੱਕ ਜੱਥਾ ਬਲਾਚੌਰ ਵਿਖੇ ਰੈਲੀ ਵਿੱਚ ਹਿੱਸਾ ਲੈਣ ਲਈ ਰਵਾਨਾ ਹੋਇਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਬਲਾਚੌਰ ਵਿਖੇ ਹੋਣ ਜਾ ਰਹੀ ਰੈਲੀ ਦਾ ਮੁੱਖ ਮਕਸਦ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਖਿਲਾਫ ਹੈ, ਕਿਉਂਕਿ ਕੇਂਦਰ ਨੇ ਮਨਰੇਗਾ ਵਰਕਰਾਂ ਨਾਲ ਧੱਕਾ ਕੀਤਾ ਹੈ ਅਤੇ ਮਨਰੇਗਾ ਸਕੀਮ ਨੂੰ ਬੰਦ ਕੀਤਾ ਹੈ। ਉਹਨਾਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮਨਰੇਗਾ ਸਕੀਮ ਸਾਬਕਾ ਪ੍ਰਧਾਨ ਮੰਤਰੀ ਸਵਰਗੀ ਸਰਦਾਰ ਮਨਮੋਹਨ ਸਿੰਘ ਦੀ ਦੇਣ ਸੀ, ਜਿਨ੍ਹਾਂ ਨੇ ਪੰਜਾਬ ਦੇ ਗਰੀਬ ਲੋਕਾਂ ਨੂੰ ਕਾਫੀ ਫਾਇਦਾ ਦਿੱਤਾ ਅਤੇ ਹੁਣ ਦੇਸ਼ ਦੀ ਸੱਤਾ ਵਿੱਚ ਕੇਂਦਰ ਸਰਕਾਰ ਨੇ ਇਹ ਸਕੀਮ ਬੰਦ ਕਰ ਦਿੱਤੀ ਹੈ, ਜਿਸ ਦੇ ਵਜੋਂ ਹੀ ਮਨਰੇਗਾ ਵਰਕਰਾਂ ਦੇ ਹੱਕ ਵਿੱਚ ਇਹ ਰੈਲੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮਨਰੇਗਾ ਵਰਕਰਾਂ ਨਾਲ ਧੱਕਾ ਕਦੇ ਵੀ ਨਹੀਂ ਬਰਦਾਸ਼ਤ ਕੀਤਾ ਜਾਵੇਗਾ।
ਕਿ ਮਨਰੇਗਾ ਸਕੀਮ ਜੋ ਕਿ ਸਰਦਾਰ ਮਨਮੋਹਨ ਸਿੰਘ, ਜੋ ਕਿ ਸਾਡੇ ਪ੍ਰਾਈਮ ਮਿਨਿਸਟਰ ਰਹੇ ਨੇ, ਉਹਨਾਂ ਦੀ ਦੇਣ ਸੀਗੀ ਔਰ ਜਿਸ ਸਦਕਾ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਹੀ ਜਿਹੜਾ ਹੈਗਾ ਜਿੱਥੇ ਗਰੀਬ ਵਰਗ ਦੇ ਲੋਕਾਂ ਨੂੰ ਅਤੇ ਹਰੇਕ ਵਰਗ ਦੇ ਲੋਕ ਜਿਹੜਾ ਵੀ ਕੋਈ ਚਾਹੁੰਦਾ ਸੀਗਾ, ਉਹ ਜੌਬ ਕਾਰਡ ਬਣਾ ਕੇ ਜਿਹੜਾ ਹੈਗਾ ਨਰੇਗਾ ਸਕੀਮ ਦਾ ਫਾਇਦਾ ਉਠਾ ਸਕਦਾ ਸੀਗਾ। ਔਰ ਲੋਕਾਂ ਨੇ ਲਗਭਗ ਜਿਹੜਾ ਹੈਗਾ 15-16 ਸਾਲ ਇਸ ਸਕੀਮ ਦਾ ਬਹੁਤ ਫਾਇਦਾ ਉਠਾਇਆ ਔਰ ਜਿਹਦੇ ਨਾਲ ਕਿ ਗਰੀਬ ਗੁਰਬੇ ਨੂੰ ਜਿੱਥੇ ਹੈਗੇ ਰੋਜ਼ਗਾਰ ਦਾ ਸਾਧਨ ਮਿਲਿਆ, ਉੱਥੇ ਹੀ ਸਾਰੇ ਹੀ ਜਿੰਨੇ ਵਿਕਾਸ ਦੇ ਕੰਮ ਹੋਇਆ ਉਹਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਜਿੱਥੇ ਲਾਗਤ ਘਟੀ, ਉਹਦੇ ਨਾਲ ਹੀ ਜਿਹੜਾ ਵਿਕਾਸ ਦੇ ਕੰਮ ਜੇਕਰ ਦੋ ਹੋਣੇ ਸੀ ਤਾਂ ਉੱਥੇ 6 ਕੰਮ ਹੋਏ। ਤੋ ਇਸ ਕਰਕੇ ਅੱਜ ਜਿਹੜਾ ਸਮੇਂ ਦੀ ਲੋੜ ਹੈਗੀ ਹੈ ਕਿ ਇਸ ਸਕੀਮ ਨੂੰ ਜਿੱਥੇ ਕਿ ਹੋਰ ਬੜਾਵਾ ਦਿੰਦੇ, ਇਹ ਕੇਂਦਰ ਸਰਕਾਰ ਜਿਹੜੀ ਬੀਜੇਪੀ ਸਰਕਾਰ ਹੈਗੀ ਆ, ਉਹਦੀ ਮਾੜੀਆਂ ਨੀਤੀਆਂ ਕਰਕੇ ਜਿਹੜੀ ਹੈਗੀ ਆ ਇਸ ਮਨਰੇਗਾ ਸਕੀਮ ਨੂੰ ਜਿਹੜਾ ਖਤਮ ਕਰ ਦਿੱਤਾ ਗਿਆ ਹੈਗਾ। ਪਰ ਅੱਜ ਜਿਹੜਾ ਹੈਗਾ ਜਿੱਥੇ ਇਸ ਪਾਰਟੀ ਨੇ ਜਿਹੜੀ ਹੈਗੀ ਆ ਬੇਰੋਜ਼ਗਾਰੀ ਪੈਦਾ ਕੀਤੀ ਹੈਗੀ ਆ, ਉੱਥੇ ਹੀ ਜਿਹੜੇ ਪਿੰਡਾਂ ਵਿੱਚ ਖਾਸ ਕਰਕੇ ਗਰੀਬ ਸੀਗੇ ਲੋਕ, ਉਹਨਾਂ ਤੋਂ ਜਿਹੜਾ ਹੈਗਾ ਰੋਟੀ ਦਾ ਜਿਹੜਾ ਸਾਧਨ ਖੋਹ ਲਿਆ ਗਿਆ ਹੈਗਾ। ਇਸ ਕਰਕੇ ਇਸ ਦੇ ਵਿਰੁੱਧ ਆਵਾਜ਼ ਉਠਾਉਣ ਲਈ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਜਦੋਂ ਤੋਂ ਸਕੀਮ ਇਹ ਬੰਦ ਕੀਤੀ ਹੈ, ਉਦੋਂ ਤੋਂ ਲਗਾਤਾਰ ਸਾਰੇ ਦੇਸ਼ ਵਿੱਚ ਆਵਾਜ਼ ਉਠਾਈ ਜਾਂਦੀ ਔਰ ਪੰਜਾਬ ਵਿੱਚ ਉਸੇ ਤਰ੍ਹਾਂ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਇਸ ਸਕੀਮ ਦੇ ਵਿਰੁੱਧ, ਖਤਮ ਕਰਨ ਦੇ ਵਿਰੁੱਧ ਜਿਹੜੀ ਆਵਾਜ਼ ਬੁਲੰਦ ਕਰਕੇ ਜਿਹੜਾ ਹੈਗਾ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਔਰ ਕਾਂਗਰਸ ਪਾਰਟੀ ਦਾ ਇਹ ਹੈ ਕਿ ਜਦੋਂ ਇਹਨਾਂ ਨੇ ਹੁਣ ਖਤਮ ਕੀਤੀ ਹੈਗੀ ਤਾਂ ਆਉਣ ਵਾਲੇ ਸਮੇਂ ਵਿੱਚ ਫੇਰ ਇਸ ਨੂੰ ਜਿਹੜਾ ਪੁਨਰਜੀਵ ਕਰਕੇ ਜਿਹੜਾ ਹੈਗਾ ਲੋਕਾਂ ਦਾ ਰੋਟੀ ਰੋਜੀ ਦਾ ਜਿਹੜਾ ਸਾਧਨ ਸੋ ਵਾਪਸ ਕੀਤਾ ਜਾਊਗਾ। ਇਸ ਕਰਕੇ ਅੱਜ ਫਗਵਾੜਾ ਕਾਂਗਰਸ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜਾ ਹੈਗਾ ਇਕੱਠ ਜਿਹੜਾ ਹੈਗਾ ਇਕੱਠ ਜਿਹੜਾ ਹੈਗਾ, ਜਿਹੜੀ ਬਲਾਚੌਰ ਵਿਖੇ ਜਿਹੜੀ ਕਾਂਗਰਸ ਪਾਰਟੀ ਵੱਲੋਂ ਰੈਲੀ ਕੀਤੀ ਜਾ ਰਹੀ ਹੈਗੀ ਮਨਰੇਗਾ ਵਰਕਰਾਂ ਦੇ ਹੱਕ ਵਿੱਚ, ਉਹਦੇ ਵਿੱਚ ਹਿੱਸਾ ਲੈਣ ਲਈ ਲਗਭਗ ਜਿਹੜਾ ਹੈਗਾ ਇੱਥੋਂ 400-500 ਦਾ ਜਿਹੜੇ ਕਾਂਗਰਸ ਪਾਰਟੀ ਦੇ ਵਰਕਰਸ ਜਿਹੜੇ ਹੈਗੇ ਨੇ, ਉਹ ਹਿੱਸਾ ਲੈਣ ਵਾਸਤੇ ਜਾ ਰਹੇ। ਇਸ ਕਰਕੇ ਮੈਂ ਆਪਣੇ ਵੱਲੋਂ ਸਮੂਹ ਸਾਡੇ ਕਾਂਗਰਸ ਪਾਰਟੀ ਦੇ ਜਿੰਨੇ ਸੀਨੀਅਰ ਲੀਡਰਸ ਹੈਗੇ ਨੇ, ਜਿੰਨੇ ਸਾਡੇ ਬਲਾਕ ਪ੍ਰਧਾਨ ਹੈਗੇ ਨੇ ਅਤੇ ਬਾਕੀ ਜਿੰਨੇ ਸਾਡੇ ਵਰਕਰਸ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਅਜਿਹੇ ਮੌਸਮ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਮਨਰੇਗਾ ਵਰਕਰਸ ਦੇ ਹੱਕ ਵਿੱਚ ਖੜੇ ਹੈਗੇ ਨੇ। ਤਾਂ ਇੱਕ ਵਾਰੀ ਫਿਰ ਮੈਂ ਆਪ ਸਭ ਦਾ, ਜਿੱਥੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਦਾ ਧੰਨਵਾਦ ਕਰਦਾ, ਉੱਥੇ ਹੀ ਨਾਲ ਹੀ ਸਾਰੇ ਹੀ ਇਹ ਫਗਵਾੜਾ ਵਿੱਚ ਕਾਂਗਰਸ ਪਾਰਟੀ ਦੇ ਵਰਕਰਸ ਤੇ ਇਹ ਵਿਸ਼ਵਾਸ ਦਿਵਾਉਂਦੇ ਹੈਗੇ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਦੋਂ ਵੀ ਕਿਤੇ ਕਿਸੇ ਦੇ ਖਿਲਾਫ ਧੱਕਾ ਹੋਵੇਗਾ, ਉਹਦੇ ਵਿਰੁੱਧ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਦੇ ਵਰਕਰਸ ਲਾਮਬੰਦ ਹੋ ਕੇ ਜਿਹੜੇ ਆਵਾਜ਼ ਉਠਾਉਣ ਨੂੰ ਹਰ ਸਮੇਂ ਤਿਆਰ ਹੈ। ਇੱਕ ਵਾਰੀ ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।